ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਲਓ ਜੀ, ਅੱਜ ਆਪਾਂ ਚਲਾਵਾਂਗੇ ਕੇਸ, ਚੈੱਕ ਕਰਨ ਚੱਲੇ ਆ। ਕੱਲ੍ਹ ਆਹ ਚਲਾਈ ਦੀ ਕਰਤਾਰ, ਇਹਦੇ ਨਾਲ ਕਰਕੇ ਆਏ ਚੈੱਕ ਮਾੜਾ ਮੋਟਾ। ਪੂਰਾ ਨਹੀਂ ਚੱਲਿਆ ਕੰਮ ਹਜੇ, ਥੋੜ੍ਹਾ ਥੋੜ੍ਹਾ ਹੀ ਚੱਲਿਆ ਜਾਣੀ। ਤੇ ਅੱਜ ਲੈ ਕੇ ਜਾਂਦੇ ਆਹ, ਹੁਣ ਲੈ ਕੇ ਜਾਵਾਂਗੇ ਇਹਨੂੰ, ਵੱਢਦੇ ਹਾਂ ਉੱਥੇ, ਦੇਖਦੇ ਹਾਂ। ਲਓ ਵੀ ਸੱਜਣੋ, ਕਟਰ ਕੁਟਰ ਪਾ ਲਿਆ। ਆਹ ਵੀ ਵੱਢੀ ਪਈ ਦੀ ਕਿਸੇ ਦੀ, ਵਧੀਆ ਜਗ੍ਹਾ ਮਿਲ ਗਈ। ਇਹੋ ਜਿਹੀਆਂ ਕਣਕਾਂ ਨੇ ਹਜੇ ਠੀਕ ਹੀ ਨੇ, ਨਰਮ ਨੇ ਪਰ। ਤੇ ਉਹ ਉੱਪਰ ਆ ਦਰਖਤ ਆਇਆ ਦੇਖੇ ਜਿਹੜਾ ਆਪਾਂ ਵੱਢਣ ਚੱਲੇ ਹਾਂ ਹੁਣ, ਨਾਲ ਕਰਦੇ ਹਾਂ ਚੈੱਕ ਚੁੱਕ ਬਸ ਇਹਨੂੰ ਹੁਣ। ਰਸਤੇ ਦੇਖ ਲਓ ਤੁਸੀਂ, ਇੱਧਰ ਪੱਥਰ ਪਏ ਨੇ ਥੱਲੇ, ਇੱਧਰ ਉਹ ਉਹ ਤਾਰਾਂ ਆ ਗਈਆਂ।
ਇੱਧਰ ਦੀ ਅੰਦਰ ਦੀ ਕਰ।
ਅੰਦਰ ਦੀ ਵੀ ਤਾਰਾਂ ਜ਼ਿਆਦਾ ਨੀਵੀਆਂ ਨੇ, ਉਹ ਦੇਖ ਉੱਧਰ ਨੂੰ ਜਾਂਦੀਆਂ ਨੇ। ਕਿੱਧਰ ਦੀ ਕਰਾਂ?
ਉਹ ਕਿੱਥੇ ਬੰਦਾ ਖੇਤ ਵਾਲਾ?
ਹੈਂ, ਲਾਈਟ ਲੂਟ ਪੁੱਛ ਇਹਨਾਂ ਨੂੰ।
ਬੈਕ ਚੱਲ।
ਪਟੂਆਂ ਦੀਆਂ ਹੀ ਸਿੱਟੀਆਂ ਪਈਆਂ ਨੇ ਤਾਰਾਂ ਤੂਰਾਂ, ਬੁਰਾ ਹਾਲ ਆ। ਉਹ ਕਿੱਧਰ ਦੀ ਨਿਗਾਹੀ ਆ ਉਹਨੂੰ ਪੁੱਛ। ਚੱਕਣੀਆਂ ਤਾਂ ਪੈਣੀਆਂ ਨਹੀਂ, ਮੈਂ ਕਹਿੰਦਾ ਅੰਦਰ ਦੀ ਚੱਕ, ਇੱਧਰ ਦਰਖਤ ਤਾਂ ਨਹੀਂ ਹੈਗੇ।
ਓਏ ਹੁਣ ਕਾ ਟੰਬਾ ਤਾਂ ਲਿਆ।
ਉਹਨੂੰ ਕਹ ਡੰਡਾ ਜਿਹਾ ਲੈ ਆ ਕੋਈ।
ਓਏ ਟੰਬਾ ਲੈ ਕੇ ਨਾ ਟੰਬਾ ਲੈ ਖੜ।
ਉਹ ਪੈਂਟ ਜੀ ਫਸ ਗਈ ਹੋਈ ਮੱਸ ਚ, ਉਹ ਟੰਗੀ ਦੀ ਦਰਖਤ ਤੇ ਜਿਹੜੀ ਪੱਟੋ ਉਹ ਪੈਂਟ। ਵਾਹ ਓਏ ਵਾਹ, ਐਮਪੀ ਦੇ ਰਸਤੇ ਕਿਆ ਬਾਤ ਹੈ। ਆਹ ਘਰ ਵਾਲੇ ਨਹੀਂ ਵੱਢਣੀਆਂ, ਖੇਤ 'ਚ ਘਰ ਆ, ਉਹ ਖੇਤ ਵੱਢਣਾ। ਲੈ ਕੇ ਰੱਬ ਦਾ ਨਾਮ ਚਲਾ ਦਾਂਗੇ। ਲਓ ਜੀ, ਇੱਕ ਗੇੜਾ ਲਾਤਾ ਉੱਤੋਂ ਦੀ ਤੇ ਆਪਣੇ ਫੋਰਮੈਨ ਸਾਹਿਬ ਨੇ ਕਰਤੀ ਪਾਸ, ਕਹਿੰਦੇ ਓਕੇ ਆ ਜਮਾ। ਸਫਾਈ ਸਫੂਈ ਤਾਂ ਨਹੀਂ ਜਣੀ ਬਾਹਲੀ ਆ ਰਹੀ, ਠੀਕ ਹੈ। ਹਜੇ ਨਰਮ ਨੇ ਕਣਕਾਂ, ਉਹ ਜਿਵੇਂ ਵਿੱਚ ਹਰੀਆਂ ਧਲੀਆਂ ਹਜੇ ਹੈਗੀਆਂ, ਉਹੀ ਆਈ ਜਾਂਦੇ ਨੇ ਮਗਰ ਮੱਖੀ ਜੀ। ਜਿੰਨਾ ਚਿਰ ਸੁੱਕਦੀਆਂ ਨਹੀਂ, ਸਫਾਈ ਵੀ ਨਹੀਂ ਆਉਂਦੀ ਹੈਗੀ।
ਮਾਰ ਮਾਰਦੀਆਂ ਕਿਹੜਾ।
ਲਓ ਜੀ, ਵੱਢਿਆ ਗਿਆ ਸਾਰਾ ਖੇਤ, ਪਾ ਦੀ ਟਰਾਲੀ 'ਚ, ਇੱਕ ਟਰਾਲੀ ਭਰ ਦਿੱਤੀ, ਹਜੇ ਬਾਕੀ ਆ ਨਰਮ ਆ ਕਹਿੰਦੇ ਇੱਧਰ ਵੀ ਇਹਨਾਂ ਦੀ ਆ ਸਾਹਮਣੇ। ਤੇ ਸ਼ੁਕਰ ਹੈ ਮਾਲਕ ਦਾ, ਸਾਰੀ ਵੱਢਤੀ, ਕੁਛ ਵੀ ਨਹੀਂ ਹਿਲਾਇਆ, ਸੀਪਾਂ ਵੀ ਨਹੀਂ ਹਿਲਾਈਆਂ, ਜਿੱਥੋਂ ਬੰਨ ਕੇ ਲਿਆਏ ਤੀ ਉੱਥੇ ਹੀ ਚਲਾ ਤੀ, ਜਮਾ ਸਹੀ ਚੱਲੀ ਆ। ਲਓ ਜੀ, ਨਵਾਂ ਫੋਰਮੈਨ ਲੈ ਕੇ ਆਂਦਾ ਆਪਾਂ,
ਚੱਲ ਲੱਗ ਗਿਆ ਫਿਰ ਤਾਂ ਵੀਡੀਓ ਬਣਾ ਲਈ, ਨਹੀਂ ਨਾ ਲੱਗਿਆ।
ਇਹਦਾ ਨਾਮ ਪੁੱਛੀ ਕੀ ਆ ਯਾਰ, ਮੈਂ ਭੁੱਲ ਗਿਆ।
ਇੱਕ ਟਰਾਲੀ ਭਰਿਆ।
ਆ ਦੂਆ
ਇਹਦਾ ਇਹਦਾ ਪਿੱਛੇ ਵਾਲੇ ਦਾ ਨਾਂ ਨੂੰ ਲਿਖੋ ਇਹਦਾ। ਡਾਕਟਰ ਕਹਿੰਦੇ ਤਾਰ ਊ
ਓਏ ਜਾਣ ਦੇ, ਇਹਦਾ ਆਪਣਾ ਰਿਸ਼ਤੇਦਾਰ
ਇੱਧਰ ਰੱਖ।
ਆ ਪਿੱਛੋਂ ਕੱਟ ਕੇ ਇੱਧਰ ਨੂੰ,
ਦੂਆ ਬਾਟੇ ਇੱਧਰ
ਉਹ ਜਿਹੜਾ ਆਣਾ
ਮੂਹਰਾ ਇੱਧਰ ਨੂੰ ਕੱਟ ਕੇ ਪਿੱਛੋਂ ਇੱਧਰ ਨੂੰ।
ਉਹ ਕਹਾਂ ਨਾ ਗਿਆ
ਯਾਰ, ਐ ਕਾ ਰੌਲਾ ਪਾਉਣੇ।
ਆ ਮਾਮਾ ਇੱਧਰ ਨੂੰ ਰੱਖ।
ਇਹ ਮਾਮਾ ਜੀ ਨੇ ਮੇਰੇ ਜੀ। ਪਿੱਛੋਂ ਕੱਟ ਕੇ ਇੱਧਰ ਨੂੰ, ਮੂਹਰੋਂ ਕੱਟ ਕੇ ਪਰਾਂ ਨੂੰ।
ਦੱਸ ਦੋ।
ਸੱਜੇ ਕੱਟ ਕੇ ਖੱਬੇ। ਅਲੇ ਜਾਂਦੇ ਨੇ ਜਾਣ ਜਾਣ ਕੇ ਮਾਮੇ ਨੂੰ। ਬੱਸ ਰੋਕ ਲੈ ਮਾਮਾ, ਉਰੀ ਖੜ ਜਾ, ਖਿੱਚ ਮੂਰ ਨੂੰ, ਓਏ ਰੱਖ ਦੇ, ਉਹ ਰੱਖ ਦੇ ਜਾਨੂੰ, ਜ਼ੋਰ ਮੁੱਕ ਜੂ। ਹਾਂ ਹਾਂ। ਲਓ ਜੀ ਸੱਜਣੋ, ਆਹ ਕਣਕ ਦਾ ਬੀ ਇਹ ਜਿਹਾ ਇੱਕ, ਇਹ ਕਹਿੰਦੇ ਉਹ ਹੁੰਦਾ ਦਿਨੇ ਆਈ ਦੀ ਮਸ਼ੀਨ ਆ, ਹੁਣ ਦੁਬਾਰੇ ਚਾਲੂ ਕਰੀ ਆਪਾਂ ਉਰੇ। ਇਹ ਮੋੜਤੀ, ਕਹਿੰਦੇ ਕਿਰਦਾ ਵਾਲਾ ਸੀਗਾ ਕੋਈ, ਨਵਾਂ ਵੀ ਬੀਜਿਆ ਇਹਨਾਂ ਨੇ ਐਤਕੀ। ਉਹ ਬੈਲਟ ਦਾ ਧਾਗਾ ਰੱਖ। ਲਓ ਵੀ ਸੱਜਣੋ, ਆਹ ਕਣਕ ਦਾ ਵੈਰਾਈਟੀ ਨਵੀਂ ਬੀਜੀ ਇਹਨਾਂ ਨੇ ਬੀ ਕੋਈ। ਪਹਿਲਾਂ ਆਈ ਦੀ ਦਿਨੇ ਮਸ਼ੀਨ ਵੱਢ ਆ, ਇੰਨਾ ਕੁ ਲਾਇਆ ਗੇੜਾ ਤਾਂ ਮੋੜਤੀ ਇਹਨਾਂ ਨੇ, ਕਹਿੰਦੇ ਕਿਰਦਾ ਕਿਰਦਾ ਹੀ ਬਹੁਤ ਹੈ। ਤੇ ਹੁਣ ਦੁਬਾਰੇ ਲਾਈਏ, ਕਹਿੰਦੇ ਆਥਣੇ ਵੱਢਾਂਗੇ, ਜਾਣੀ ਮੌਸਮ ਥੋੜਾ ਜਿਹਾ ਠੰਡਾ ਜਿਹਾ ਹੋਵੇ ਤੇ ਜਾਣੀ ਹਜੇ ਵੀ ਐਂ ਜਿਵੇਂ ਚੜੀ ਹੋਈ ਕਣਕ ਹੁੰਦੀ ਆ ਪੂਰੀ, ਐਂ ਟੁੱਟਦਾ ਲੈ।
ਮਾੜਾ ਜਿਹਾ ਰਗੜੇ ਤੇ ਉਹ ਨਿਕਲਿਆ ਦਾਣੇ, ਜਮਾ ਭੁਰਦਾ ਐਨ ਸੁੱਕਾ ਪਿਆ। ਹੁਣ ਆਥਣੇ ਮਸ਼ੀਨ ਚਲਾਈ ਆ। ਪਹਿਲਾਂ ਤਾਂ ਕਟਰ ਰੀਲ ਨਾਲੇ ਝਾੜੀ ਗਿਆ ਇੱਧਰ ਸਾਰਾ ਆਹ। ਪਹਿਲਾਂ ਬਾਜ਼ਾਰ ਬਜ਼ੂਰ ਜਾ ਕੇ ਆਇਆ, ਹੁਣ ਇੱਧਰ ਦੁਬਾਰੇ ਮਸ਼ੀਨ ਲੈ ਕੇ ਆਇਆਂਗੇ। ਅੱਜ ਉਹ ਵੀ ਚੈੱਕ ਕਰ ਲਈ ਫਰੈਂਡਸ ਵੀ, ਕੇ ਐਸ ਸਾਰੀਆਂ ਚੈੱਕ ਕਰ ਲਈਆਂ ਜੀ। ਇਹ ਤਾਂ ਕੱਲ ਵੀ ਕਰੀ ਤੀ। ਇੱਧਰ ਆ ਦੇਖ ਹੁਣ, ਆ ਰੀਲ ਵਾਲੀ ਸਾਈਡ ਦੇਖ, ਇੱਧਰ ਹੀ ਗਏ ਦੀ ਭੈਣ ਦੇ ਯਾਰ। ਉਹਦਾ ਹੈਗਾ ਕਰਿਆ ਹੋਇਆ ਕਿੱਥੇ?
ਹੂੰ ਹੈਗਾ।
ਹੁਣ ਤਾਂ ਨਹੀਂ ਕਰਦਾ ਨਾ। ਆ ਕੱਟ ਉਹਦਾ ਨਾ। ਓਏ ਪਏ
ਇੱਥੇ ਦਾ ਦਿਖਣਾ ਵੀ ਆਤੀ ਦੇਖ।
ਇੱਕ ਆ ਤੇੜਾਂ ਜਿਹੀਆਂ ਨੇ ਇਹਨਾਂ ਦੇ ਵਿੱਚ ਹੀ ਭੱਜਣਾ ਨੇ
ਹੂੰ।
ਇਹ ਵੀਰੇ ਇਹਦਾ ਵੀ ਉਹ ਕਰਦੇ ਨੇ।
ਦਾਣੇ ਜ਼ਿਆਦਾ ਨਹੀਂ ਦਿਖਦੇ। क्या ढूंढ रहे हो अंबाराम?
अरे भी गाँव मतलब वो वेरा है नहीं, मालूम पड़ गया है अपना ये।
हाँ, अभी तो नहीं आ रहा।
नहीं आ रहा है।
उसमें वो दोपहर में खिर रहा था ना।
ਤੈਨੂੰ ਪਤਾ ਮਸ਼ੀਨ ਕਿਹਦੀ ਹੈ? किसकी है ये गाड़ी? किसकी है? हाँ।
लोहे की है।
मालूम है किसकी है? किसकी गाड़ी है ये?
अंबाराम, वो छोड़ दिया खंबा?
नहीं यार, नहीं थोड़ा।
हाँ, छोड़ा नहीं, वो साथ में जाएगा वो तो है।
पर पर गांव कब जाना है?
<laughs> कल जाना है ना,
<laughs> कल जाना तुम, पवन खुद अकेला मरेगा यहाँ पे, तुम चले जाना।
आज ही जा रहा था मैं तो।
ਲਓ ਜੀ, ਉਰੇ ਮਸ਼ੀਨ ਆਪਾਂ ਲਾਤੀ ਆ ਹੇਠਾਂ ਵਾਲਾ ਘੇਰੇ 'ਚ ਆ, ਉੱਪਰ ਦੀ ਆਈ ਆ ਕੱਟ ਲਾ ਕੇ ਇਧਰੋਂ, ਤੇ ਬੰਦਿਆਂ ਦੇ ਆ ਗਈ ਹੁਣ ਪਸੰਦ, ਕਹਿੰਦੇ ਹੁਣ ਨਹੀਂ ਜਣੀ ਭੁਰਦੀ ਜੀ ਕਿਰਦੀ ਜੇ। ਤੇ ਆ ਵੱਢਾਂਗੇ, ਦੋ ਕੁ ਟਰਾਲੀਆਂ ਹੈਗੀਆਂ ਇਹਨਾਂ ਦੀਆਂ ਭਰ ਕੇ। ਬਾਕੀ ਹੁਣ ਕੱਲ੍ਹ ਨੂੰ ਮਿਲਾਂਗੇ ਜੀ। ਵੀਡੀਓ ਦੇਖਦੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।